ਸਤਿ ਸ਼੍ਰੀ ਅਕਾਲ ਜੀ। ਆਪਾਂ Yaddi pandit Cloth House Chauke, ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਤੇ ਨਵਾਂ ਆਫਰ ਲੈ ਕੇ ਆਏ ਹਾਂ ਜੀ। ਪਹਿਲਾਂ ਆਪਾਂ ਤੁਹਾਨੂੰ ਆ ਚੈੱਕ ਕਰੋ ਜੀ। ਇਹਦਾ ਆਨਲਾਈਨ ਤੁਸੀਂ ਕ੍ਰੋਮ ਤੋਂ ਨੰਬਰ ਚੈੱਕ ਕਰ ਸਕਦੇ ਹੋ, ਗੂਗਲ ਕ੍ਰੋਮ ਤੋਂ ਇਹਦਾ ਪ੍ਰਾਈਸ। ਜਿਵੇਂ ਕਿ ਤੁਸੀਂ ਆ ਦੇਖ ਰਹੇ ਹੋ, ਆਪਾਂ ਦੂਸਰੇ ਫੋਨ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂਗੇ। ਜਿਹੜੇ ਸਾਰੇ ਇਹ 10 ਸੂਟ ਹੋਣਗੇ, ਇਹਨਾਂ ਦਾ ਇਹਨਾਂ ਨੇ ਪ੍ਰਾਈਸ ਦਿੱਤਾ ਹੋਇਆ 10,448 ਰੁਪਏ। ਮੰਨੋ ਕਿ ਇੱਕ ਸੂਟ ਦਾ ਪ੍ਰਾਈਸ 1000 ਤੋਂ ਪਲੱਸ ਜਾ ਰਿਹਾ ਹੈਗਾ ਜੀ। ਆਪਾਂ ਇਹ ਸੂਟਾਂ ਤੇ ਅੱਜ ਤੁਹਾਨੂੰ ਆਫਰ ਦੇਵਾਂਗੇ। ਸੇਮ ਡਿਟੋ ਇਹ ਵਾਲੇ ਪੀਸ ਹੋਣਗੇ, ਜਿਵੇਂ ਕਿ ਤੁਸੀਂ ਆ ਫਸਟ ਨੰਬਰ ਤੇ ਗ੍ਰੀਨ ਵਾਲਾ ਦੇਖ ਰਹੇ ਹੋ, ਸੇਮ ਆ ਡਿਟੋ ਪੀਸ ਮਿਲੂਗਾ ਤੁਹਾਨੂੰ। ਸਾਰੇ 10 ਕਲਰ ਮਿਲਣਗੇ ਜੀ ਤੁਹਾਨੂੰ ਆਪਣੇ ਕੋਲੋਂ ਜੀ। ਆਨਲਾਈਨ ਤੁਸੀਂ ਇਹਦਾ ਪ੍ਰਾਈਸ ਚੈੱਕ ਕਰ ਸਕਦੇ ਹੋ। ਇੱਕ ਸੂਟ ਦਾ ਪ੍ਰਾਈਸ 1000 ਤੋਂ ਪਲੱਸ ਪੈਂਦਾ ਜੀ, ਕਿਉਂਕਿ ਇਹਨਾਂ ਨੇ 10 ਪੀਸਾਂ ਦਿੱਤਾ ਹੋਇਆ 10,448 ਰੁਪਏ। Esiraesta ਦਾ ਨਸਰੀਨ ਨੰਬਰ ਹੋਊਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਆਨਲਾਈਨ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ ਜੀ, 1000 ਤੋਂ ਪਲੱਸ ਰੇਟ ਆ, ਪਰ ਇਹ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਆਫ ਤੇ ਦੇਵਾਂਗੇ। ਆ ਚੈੱਕ ਕਰੋ ਜੀ, ਇਹਦੇ ਵਿੱਚ ਤੁਹਾਨੂੰ 10 ਕਲਰ ਮਿਲਣਗੇ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਦਿਖਾਇਆਗਾ। ਆਨਲਾਈਨ ਇਹਦੀ ਤੁਸੀਂ ਜਿਹੜਾ ਰੇਟ ਚੈੱਕ ਕਰ ਸਕਦੇ ਹੋ, Esiraesta ਦਾ ਨਸਰੀਨ ਨੰਬਰ ਭਰ ਕੇ। ਆਨਲਾਈਨ ਰੇਟ ਹੈਗਾ ਇਹਦਾ 1000 ਰੁਪਏ ਤੋਂ ਪਲੱਸ, ਪਰ ਆਪੇ ਇਹ ਤੁਹਾਨੂੰ ਬਹੁਤ ਹੀ ਜ਼ਿਆਦਾ ਆਫਰ ਤੇ ਲਾਉਣ ਲੱਗੇ ਆ। ਪਿਓਰ ਪਸ਼ਮੀਨੇ ਦੇ ਸੂਟ ਹੋਣਗੇ ਗਰਮ ਦੇ ਵਿੱਚ, ਜਿਨ੍ਹਾਂ ਦੇ ਉੱਪਰ ਜਿਹੜਾ ਵਰਕ ਦੀ ਕੋਈ ਕੰਪਲੇਂਟ ਨਹੀਂ ਹੈਗੀ ਜੀ। ਵਧੀਆ ਬ੍ਰਾਂਡਡ ਸੂਟ ਹੋਣਗੇ ਜੀ, ਪਿਓਰ ਪਸ਼ਮੀਨਾ ਤੇ ਨਾਲ ਆਊਗਾ ਦੇਖੋ ਫੁੱਲ ਜਿਹੜੇ ਹੈਗੇ ਆ, ਇਹਦੇ ਨਾਲ ਸਟਾਲ ਬਣੇ ਹੋਣਗੇ ਜੀ। ਪੂਰੀ ਲੈਂਥ ਵਿਡਥ 2.25 2, 2.5 2.5 ਮੀਟਰ ਦੇ ਇਹਨਾਂ ਨਾਲ ਸਟਾਲ ਹੈ। ਪਲੇਨ ਬਾਟਮ ਆਊਗੀ। ਦਸੇ ਸੂਟਾਂ ਦੀ ਡਿਜ਼ਾਈਨਿੰਗ ਜਿਹੜੀ ਅਲੱਗ-ਅਲੱਗ ਹੋਊਗੀ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਕਲਰ ਜਾਂ ਡਿਜ਼ਾਈਨ ਪਸੰਦ ਆਉਂਦਾ ਤਾਂ ਆਪਾਂ ਤੋਂ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਜਿਨ੍ਹਾਂ ਦੀ ਸ਼ਿਪਿੰਗ ਐਕਸਟਰਾ ਰਹੂਗੀ ਜੀ। 10 ਕਲਰ, 10 ਡਿਜ਼ਾਈਨ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੂਸਰੇ ਫੋਨ ਤੋਂ ਦਿਖਾਇਆਗਾ। ਆਨਲਾਈਨ ਰੇਟ 1000 ਤੋਂ ਪਲੱਸ, ਪਰ ਆਪਾਂ ਤੁਹਾਨੂੰ 1000 ਨਹੀਂ, 800 ਨਹੀਂ, ਕੋਈ 700 ਨਹੀਂ, ਆਪਾਂ ਦੇਵਾਂਗੇ ਸਿਰਫ 600 ਰੁਪਏ ਦਾ ਜੀ। 600 ਰੁਪਏ ਦਾ ਸੂਟ ਬਹੁਤ ਹੀ ਜ਼ਿਆਦਾ ਆਫਰ ਪ੍ਰਾਈਸ ਤੇ ਲਾ ਦਿੱਤੀ ਨੇ ਜੀ ਆਪਾਂ। ਆ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ Esiraesta number ਭਰ ਕੇ ਗੂਗਲ ਤੇ, ਨਾਸਰੀਨ ਨੰਬਰ ਭਰ ਕੇ ਇਹ ਸਾਰਾ ਕੱਢ ਸਕਦੇ ਹੋ। ਇਹ ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਆਫ ਤੇ ਦੇਵਾਂਗੇ। ਇਹ ਆਫ ਲੱਗੇ ਹੋਏ ਨੇ Yaddi pandit Cloth House Chauke ਜੀ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ, ਕੱਪੜਾ ਲਾਜਵਾਬ, ਡਿਜ਼ਾਈਨਿੰਗ ਪ੍ਰਿੰਟ ਨਾਲ ਵਰਕ ਵੀ ਆਊਗਾ ਜੀ, ਆਰੀ ਵਰਕ। ਬਹੁਤ ਸੋਹਣਾ ਗਰਮ ਦੇ ਵਿੱਚ ਇਹ ਕੱਪੜਾ ਆਊਗਾ।
ਤੇ ਨਾਲ ਡਿਜੀਟਲ ਸ਼ਾਲ ਆਊਗਾ, ਨਾਲ ਪਸ਼ਮੀਨੇ ਦੀ ਜਿਹੜੀ ਹੈਗੀ ਆ ਬਾਟਮ ਆਊ। ਸਾਰਾ ਪਿਓਰ ਪਸ਼ਮੀਨੇ ਦੇ ਇਹ ਸੂਟ ਹੋਣਗੇ ਜੀ। ਇਹਦੇ ਅਗਲੇ ਪੰਜ ਕਲਰ ਆ ਗਏ। ਕਲਰ ਬਹੁਤ ਹੀ ਜ਼ਿਆਦਾ ਲਾਜਵਾਬ, ਡਿਜ਼ਾਈਨਿੰਗ ਬਹੁਤ ਜ਼ਿਆਦਾ ਲਾਜਵਾਬ। ਇਹ ਆਪਾਂ ਕੋਈ ਤੁਹਾਨੂੰ 1000 ਦਾ ਨਹੀਂ ਦੇਣਾ, ਜਿਹੜਾ ਕਿ ਆਨਲਾਈਨ ਰੇਟ ਹੈ, ਨਾ ਹੀ 800 ਦਾ ਤੇ ਨਾ ਹੀ 700 ਦਾ। ਆਪਾਂ ਦੇਵਾਂਗੇ ਸਿਰਫ 600 ਦੀ ਰੇਂਜ ਦੇ ਵਿੱਚ। ਆਫਰ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਜੀ। ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਸਿਰਫ 600 ਦੀ ਰੇਂਜ ਦੇ ਵਿੱਚ ਪਿਓਰ ਪਸ਼ਮੀਨੇ ਦੇ ਸੂਟ ਨਾਲ ਪਿਓਰ ਪਸ਼ਮੀਨੇ ਦੇ ਸ਼ਾਲ ਤੁਸੀਂ ਚੈੱਕ ਕਰ ਸਕਦੇ ਹੋ ਜੀ। ਫੁੱਲ ਇਹਨਾਂ ਦੀ ਲੈਂਥ ਵਿਡਥ ਹੋਊਗੀ ਤੇ ਨਾਲ ਪ੍ਰਿੰਟ ਦੇ ਵਿੱਚ ਵਰਕ ਆਊਗਾ। ਬਹੁਤ ਸੋਹਣੀ ਡਿਜ਼ਾਈਨਿੰਗ, ਡਿਜ਼ਾਈਨਿੰਗ ਲਾਜਵਾਬ, ਕਲਰ ਬਹੁਤ ਹੀ ਜ਼ਿਆਦਾ ਸੋਹਣੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਬੈਲ ਆਈਕਨ ਦਾ ਬਟਨ ਨਹੀਂ ਪ੍ਰੈਸ ਕੀਤਾ ਤਾਂ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਫਰ ਦਾ ਵੱਧ ਤੋਂ ਵੱਧ ਫਾਇਦਾ ਉਠਾਓ ਜੀ। 1000 ਦੀ ਰੇਂਜ ਵਾਲੇ ਸੂਟ ਸਿਰਫ 600 ਰੁਪਏ ਦੀ ਰੇਂਜ ਦੇ ਵਿੱਚ, ਯਾਦੀ ਪੰਡਤ ਕਲਾਥ ਹਾਊਸ ਚੌਕੇ ਜੀ। ਧੰਨਵਾਦ ਜੀ।